ਸਮਾਣਾ ਪਟਿਆਲਾ ਸੜਕ ਤੇ ਪਿੰਡ ਨੱਸੂਪੁਰ ਦੇ ਨਜ਼ਦੀਕ ਜਿਹੜਾ ਇਨੋਵਾ ਕਾਰ ਤੇ ਟਿੱਪਰ ਦੀ ਟੱਕਰ ਦੇ ਵਿੱਚ ਛੇ ਵਿਦਿਆਰਥੀਆਂ ਦੀ ਮੌਤ ਹੋਈ ਸੀ, ਉਹਨਾਂ ਦਾ ਅੰਤਿਮ ਸੰਸਕਾਰ ਸਮਾਣਾ ਦੇ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਨੇ ਇਨ ਬੱਚਿਆਂ ਨੂੰ ਸ਼ਰਧਾਂਜਲੀ ਦਿੱਤੀ ਅਤੇ ਕਿਹਾ ਕਿ ਇਸ ਸੜਕ ਨੂੰ ਜਿਹੜਾ ਲੋਕਾਂ ਦੀ ਮੰਗ ਹੈ, ਸੜਕ ਚੌੜੀ ਕੀਤੀ ਜਾਵੇ, ਪਟਿਆਲਾ ਤੋਂ ਪਾਤੜਾਂ ਤੱਕ ਡਬਲ ਕੀਤੀ ਜਾਵੇ। ਇਹ ਮੰਗ ਮੈਂ ਲੋਕ ਸਭਾ ਦੇ ਵਿੱਚ ਉਠਾਵਾਂਗਾ ਔਰ ਜਿਹੜੇ ਟਰਾਂਸਪੋਰਟ ਮੰਤਰੀ ਹੈ ਗਡਕਰੀ, ਉਹਨਾਂ ਨੂੰ ਮਿਲਾਂਗਾ। ਉਹਨਾਂ ਨੇ ਇਨ ਪਰਿਵਾਰਾਂ ਨਾਲ ਦੁੱਖ ਵੀ ਪ੍ਰਗਟ ਕੀਤਾ ਔਰ ਸਾਬਕਾ ਵਿਧਾਇਕ ਕਾਕਾ ਰਜਿੰਦਰ ਸਿੰਘ, ਸਾਬਕਾ ਵਿਧਾਇਕ ਜਗਤਾਰ ਸਿੰਘ ਰਾਜਲਾ, ਸਤਰਾਣਾ ਕੇ ਸਾਬਕਾ ਵਿਧਾਇਕ ਨਿਰਮਲ ਸਿੰਘ ਨੇ ਅਤੇ ਮਹਿਲਾ ਕਾਂਗਰਸ ਦੀ ਪੰਜਾਬ ਦੀ ਪ੍ਰਧਾਨ ਗੁਰਸੁਖ ਰੰਧਾਵਾ ਨੇ ਵੀ ਇਸ ਹਾਦਸੇ ਤੇ ਇਨ ਪਰਿਵਾਰਾਂ ਨਾਲ ਦੁੱਖ ਪ੍ਰਗਟ ਕੀਤਾ ਅਤੇ ਇਨ ਬੱਚਿਆਂ ਨੂੰ ਸ਼ਰਧਾਂਜਲੀ ਦਿੱਤੀ ਅਤੇ ਸਰਕਾਰ ਤੋਂ ਮੰਗ ਕੀਤੀ ਕਿ ਜਿਹੜਾ ਹੈਵੀ ਟ੍ਰੈਫਿਕ ਹੈ ਉਹ ਰਾਤ ਨੂੰ ਚੱਲਣਾ ਚਾਹੀਦਾ ਹੈ, ਦਿਨ ਤੇ ਜਿਹੜੇ ਟਿੱਪਰ ਹੈ ਭਾਵੇਂ ਟਰਾਲੇ ਹੈ, ਇਹ ਨਹੀਂ ਚੱਲਣੇ ਚਾਹੀਦੇ। ਹੁਣ ਪ੍ਰਸ਼ਾਸਨ ਕਿਸ ਤਰ੍ਹਾਂ ਇਹ ਮਸਲੇ ਹੱਲ ਕਰਦਾ ਹੈ, ਸੜਕਾਂ ਤੇ ਹਾਦਸੇ ਰੋਕਣ ਦੇ ਲਈ ਕਿਸ ਤਰ੍ਹਾਂ ਕਦਮ ਉਠਾਉਂਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ।
ਇਸ ਤੇ ਬਹੁਤ ਦੁੱਖ ਵਾਲੀ ਗੱਲ ਹੈਗੀ ਜੀ। ਅੱਜ ਤਾਂ ਅਸੀਂ ਮਤਲਬ ਇਸ ਸੰਸਕਾਰ ਤੇ ਆਏ ਹੈਗੇ ਆ, ਬੱਚਿਆਂ ਦੇ ਪਰਿਵਾਰਾਂ ਨਾਲ ਹਮਦਰਦੀ ਪ੍ਰਗਟ ਕਰਨ ਆਏ ਹਾਂ। ਬਹੁਤ ਹੀ ਅਣਹੋਣੀ ਵਾਪਰੀ ਹੈਗੀ ਹੈ। ਕਿਵੇਂ ਹੋਇਆ, ਕਿਵੇਂ ਹੋਇਆ, ਅੱਗੇ ਵਾਸਤੇ ਕਿਵੇਂ ਬਚੂਗਾ, ਬਾਅਦ ਦੀਆਂ ਗੱਲਾਂ ਹੈਗੀਆਂ। ਹਾਲ ਦੀ ਘੜੀ ਆਪਾਂ ਨੂੰ ਸਭ ਨੂੰ ਟੱਬਰਾਂ ਨਾਲ ਖੜ੍ਹਨਾ ਚਾਹੀਦਾ ਔਰ ਸਾਰੇ ਸ਼ਹਿਰ ਨੂੰ, ਜਿਵੇਂ ਸਾਰਾ ਸ਼ਹਿਰ ਬੰਦ ਹੈਗਾ, ਇਸੇ ਸੰਵੇਦਨਾ ਨਾਲ ਇਸ ਪਰਿਵਾਰਾਂ ਨਾਲ ਮਤਲਬ ਪੇਸ਼ ਆਉਣਾ ਚਾਹੀਦਾ ਹੈਗਾ ਔਰ ਇਹਨਾਂ ਦਾ ਦੁੱਖ ਵੰਡਾਉਣਾ ਚਾਹੀਦਾ। ਬਿਲਕੁਲ ਅਸੀਂ ਅਸੀਂ ਜ਼ਰੂਰ ਇਸ ਇਸ ਹਾਦਸੇ ਬਾਅਦ ਖਾਸ ਤੌਰ 'ਤੇ ਮਤਲਬ ਇਹ ਇਹ ਮਸਲਾ ਉੱਭਰ ਕੇ ਆ ਰਿਹਾ ਕਿ ਪਟਿਆਲਾ ਤੋਂ ਪਾਤੜਾਂ ਸੜਕ ਹੈ, ਇਹਨੂੰ ਡਬਲ ਕੀਤਾ ਜਾਊਗਾ ਔਰ ਮੈਂ ਗਡਕਰੀ ਸਾਹਿਬ ਨੂੰ ਬਹੁਤ ਜਲਦੀ ਸੈਸ਼ਨ ਦੇ ਪਹਿਲਾਂ ਹੀ ਵਿਚਕਾਰ ਹੀ ਮੈਂ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰੂੰਗਾ ਜੀ।
ਬਹੁਤ ਵੱਡਾ ਜਿਹੜਾ ਇਹ ਹਾਦਸਾ ਵਾਪਰਿਆ ਹੈ। ਪਹਿਲੀ ਗੱਲ ਤਾਂ ਉਹਨਾਂ ਦੇ ਜਿਹੜੇ ਬੱਚਿਆਂ ਦੇ ਮਾਪੇ ਨੇ, ਉਹਨਾਂ ਲਈ ਬਹੁਤ ਹੀ ਵੱਡਾ ਦੁਖਾਂਤ ਹੈ। ਬਾਕੀ ਸਾਰੇ ਜਿਹੜੇ ਸਮਾਣਾ ਸ਼ਹਿਰੀ ਨੇ ਔਰ ਇਲਾਕੇ ਦੇ ਲੋਕ, ਉਹ ਆਪਾਂ ਦੇਖ ਹੀ ਰਹੇ ਹਾਂ ਕਿ ਅੱਜ ਜੋ ਉਹ ਤੜਫ ਰਹੇ ਨੇ ਮੱਛੀ ਵਾਂਗੂ, ਕੀਤਾ ਕੁਝ ਨਹੀਂ ਜਾ ਸਕਦਾ। ਇਸ ਲਈ ਪਰਮਾਤਮਾ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਕਿ ਪਰਮਾਤਮਾ ਪਰਿਵਾਰ ਨੂੰ ਤਾਕਤ ਦੇਵੇ।
ਇੱਕ ਪਰਿਵਾਰ ਦੇ ਦੋ ਬੱਚੇ ਸੀ, ਬੇਟਾ ਬੇਟੀ, ਦੋਨੋਂ ਸਾਡੇ ਹੱਥਾਂ 'ਚ ਖੋਹ ਲਏ। ਇੱਕ ਪਰਿਵਾਰ ਦਾ ਇਕੱਲਾ ਬੱਚਾ ਸੀ, ਕਰਦੇ ਕਰਦੇ ਛੇ ਬੱਚੇ ਸਾਡੇ ਹੱਥਾਂ 'ਚੋਂ ਚਲੇ ਗਏ। ਤਾਂ ਸਾਰਾ ਹੀ ਸਮਾਣਾ, ਸਾਰਾ ਹੀ ਪਟਿਆਲਾ, ਸਾਰੇ ਹੀ ਪੰਜਾਬ ਗਮਗੀਨ ਹੈ। ਇਸ ਤੋਂ ਵੱਡਾ ਕੋਈ ਦੁੱਖ ਹੋ ਹੀ ਨਹੀਂ ਸਕਦਾ। ਹੱਸਦੇ ਖੇਡਦੇ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਪੜ੍ਹਨ ਗਏ ਸੀ, ਇਸ ਹਾਦਸੇ 'ਚ ਚਲੇ ਗਏ ਆ। ਸੋ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰ ਸਕਦੇ ਜੀ, ਤਾਕਤ ਬਖਸ਼ੇ ਇਹ ਭਾਣਾ ਮੰਨਣ ਦੀ। ਔਰ ਜਿਹੜੇ ਬੱਚੇ ਇਲਾਜ ਜਿਨ੍ਹਾਂ ਦਾ ਚੱਲ ਰਿਹਾ, ਉਹਨਾਂ ਵਾਸਤੇ ਵੀ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਹੈ ਕਿ ਉਹ ਠੀਕ ਠਾਕ ਹੋ ਕੇ ਆਪਣੇ ਘਰ ਦੇ ਵਿੱਚ ਆਉਣ।
ਔਰ ਇਹ ਸਾਰਾ ਹੀ ਸਮਾਣਾ ਰੋ ਰਿਹਾ, ਗਮਗੀਨ ਹੈ। ਜਿਹੜੇ ਹਾਲਾਤ ਨੇ, ਅਸੀਂ ਬੜੇ ਚਿੰਤਤ ਹੈ ਕਿ ਜਿਹੜੇ ਸਮਾਣਾ ਪਟਿਆਲਾ ਰੋਡ ਦੇ ਹਾਲਾਤ ਬਣੇ ਹੋਏ ਆ, ਇਸ ਤਰ੍ਹਾਂ ਦੇ ਹਾਲਾਤ ਕਿ ਸੈਂਕੜਿਆਂ ਦੇ ਤਾਦਾਦ ਦੇ ਵਿੱਚ ਓਵਰਲੋਡਡ ਜਿਹੜੇ ਟ੍ਰਿਪ ਟਿੱਪਰ ਚੱਲ ਰਹੇ ਆ, ਇਹਨਾਂ ਦਾ ਜ਼ਰੂਰ ਕੋਈ ਇਲਾਜ ਹੋਣਾ ਚਾਹੀਦਾ। ਰੋਜ਼ ਕੋਈ ਨਾ ਕੋਈ ਇਨਸੀਡੈਂਟ ਅਸੀਂ ਸੁਣ ਰਹੇ ਹਾਂ ਸਮਾਣਾ ਰੋਡ ਤੇ ਹੋ ਰਿਹਾ, ਤੇ ਕਿੰਨੇ ਇਨਸੀਡੈਂਟ, ਕਿੰਨੀ ਕੀਮਤੀ ਜਾਨਾਂ ਉੱਥੇ ਚਲੀਆਂ ਗਈਆਂ। ਸੋ ਐਡਮਿਨਿਸਟ੍ਰੇਸ਼ਨ ਨੂੰ, ਅੱਜ ਦੀ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ।
ਇਸ ਸਮਾਣੇ ਦੇ ਵਿੱਚ ਇਹ ਅੱਜ ਕਾਲਾ ਦਿਨ ਹੈ, ਕਿਉਂਕਿ ਇੰਨੇ ਦਰਦ ਭਰੀਆਂ ਮੌਤਾਂ ਨੇ ਜੋ ਕੋਈ ਬਿਆਨ ਨਹੀਂ ਹੋ ਸਕਦਾ। ਅਤੇ ਬਾਕੀ ਜੋ ਲੋਕਾਂ ਦੀ ਵੀ, ਸਾਡੀ ਸਾਰਿਆਂ ਦੀ ਇਹ ਮੰਗ ਹੈ, ਸੜਕ ਵੀ ਚੌੜੀ ਹੋਵੇ। ਬਾਕੀ ਜਿਹੜੇ ਟਿੱਪਰ ਨੇ, ਟਿੱਪਰਾਂ ਦਾ ਵੀ ਜਿਹੜਾ ਸਮਾਂ ਹੈ ਉਹ ਬ ਬੰਨ੍ਹਿਆ ਜਾਵੇ ਵੀ ਰਾਤ ਨੂੰ ਉਹ ਟਿੱਪਰ ਚੱਲਣ ਨੌ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ। ਇਹ ਕਿਉਂਕਿ ਬਹੁਤ ਭਰ ਕੇ ਓਵਰਲੋਡ ਚੱਲਦੇ ਹਨ, ਬਹੁਤ ਸਪੀਡ ਹੁੰਦੀ ਹੁੰਦੀ ਇਹਨਾਂ ਦੀ, ਬਿਨਾਂ ਨੰਬਰਾਂ ਤੋਂ ਚੱਲਦੇ ਹਨ। ਇਹ ਸਰਕਾਰ ਨੂੰ ਇਸ ਪਾਸੇ ਨੱਥ ਪਾਉਣੀ ਚਾਹੀਦੀ ਹੈ ਅਤੇ ਇਸ ਵਾਸਤੇ ਸਾਡੀ ਇਹੀ ਬੇਨਤੀ ਅਤੇ ਬਹੁਤ ਸਮਾਣੇ ਵਾਸਤੇ ਬਹੁਤ ਮੰਦਭਾਗਾ ਜਿਹੜਾ ਇਹ ਦਿਨ ਹੈ।
ਦਾ ਹਰ ਇੱਕ ਦਾ ਜਿਹੜਾ ਹਿਰਦਾ ਉਹ ਵਲੂੰਧਰਾ ਗਿਆ। ਤਾਂ ਹੁਣ ਇਹੀ ਉਮੀਦ ਕਰਦੇ ਹਾਂ ਕਿ ਚਲੋ ਪਰਮਾਤਮਾ ਅੱਗੇ ਬਚਾਅ ਰੱਖੇ। ਇਸ ਰੋਡ ਜਿਹੜੀ ਖੂਨੀ ਰੋਡ ਬਣੀ ਪਈ ਹੈ, ਇਹਨੂੰ ਕਿਤੇ ਨਾ ਕਿਤੇ ਆਪਾਂ ਸਰਕਾਰ ਤੱਕ ਆਵਾਜ਼ ਪਹੁੰਚਾ ਕੇ ਤਾਂ ਇਹਨੂੰ ਡਬਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਇੱਕ ਐਡਵੋਕੇਟ ਹੋਣ ਕੇ ਨਾਤੇ।
ਆਪਾਂ ਸਰ ਕੋਸ਼ਿਸ਼ ਕਰਾਂਗੇ ਸਾਰੀ, ਜਿੱਥੋਂ ਤੱਕ ਹੋਇਆ ਆਪਾਂ ਜਾਵਾਂਗੇ ਇਹਦੇ ਬਾਰੇ, ਤਾਂ ਅੱਗੇ ਤੋਂ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ।
ਸਾਰਾ ਸਮਾਣਾ ਜੋ ਅੱਜ ਇੱਥੇ ਤੁਸੀਂ ਦੇਖ ਹੀ ਰਹੇ ਹੋ, ਕਿਸ ਤਰ੍ਹਾਂ ਕੋਈ ਵੀ ਅੱਖ ਨਮ ਹੋਣ ਤੋਂ ਨਹੀਂ ਰਹੀ, ਕਿਸੇ ਦੇ ਘਰ ਰੋਟੀ ਨਹੀਂ ਪੱਕੀ। ਪੂਰੇ ਵਰਲਡ ਦੇ ਵਿੱਚ ਸੋਸ਼ਲ ਮੀਡੀਆ ਕਰਕੇ ਇਹ ਜਿਹੜੀ ਨਿਊਜ਼ ਗਈ ਹੈ, ਹਰ ਬੰਦਾ ਇਸ ਚੀਜ਼ ਦੇ ਲਈ ਬਹੁਤ ਅੱਜ ਦੁੱਖ ਮਨਾ ਰਿਹਾ।
ਬਹੁਤ ਵੱਡਾ ਦਰਦਨਾਕ ਹਾਦਸਾ ਵਾਪਰਿਆ ਜੀ। ਸਾਡੇ ਇਲਾਕੇ ਲਈ ਇੱਦੂ ਵੱਡੀ ਕੋਈ ਦੁਖਦਾਈ ਘਟਨਾ ਨਹੀਂ ਹੋ ਸਕਦੀ। ਬਹੁਤ ਛੋਟੇ ਛੋਟੇ ਮਾਸੂਮ ਬੱਚੇ, ਕਈ ਘਰਾਂ ਦਾ ਚਿਰਾਗ ਬੁਝ ਗਿਆ। ਬਹੁਤ ਵੱਡੀ ਹਮਦਰਦੀ ਸਾਰੇ ਪਰਿਵਾਰਾਂ ਨਾਲ ਇਲਾਕੇ ਨੇ ਵੀ ਦਿਖਾਈ ਹੈ। ਸਾਰੇ ਬਾਜ਼ਾਰ ਜਾਂ ਕਹਿ ਲਓ ਕਿ ਸਾਰਾ ਹਲਕਾ ਹੀ ਅੱਜ ਇੱਥੇ ਪਹੁੰਚਿਆ, ਇਲਾਕਾ ਪਹੁੰਚਿਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬੱਚਿਆਂ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਅਤੇ ਪਿੱਛੇ ਪਰਿਵਾਰਾਂ ਨੂੰ ਹੌਸਲਾ ਬਖਸ਼ਣ।
ਦੇਖੋ ਜੀ, ਇੱਕ ਸ਼ਿਕਸ਼ਕ ਹੋਣ ਦੇ ਨਾਤੇ ਤੇ ਵੈਰੀ ਡਿਫਿਕਲਟ ਟੂ ਐਕਸਪ੍ਰੈਸ ਕਿ ਅਨਬੀਅਰੇਬਲ ਜਿਹੜਾ ਲੋਸ ਹੋਇਆ ਹੈ, ਜਿਹੜੇ ਇਨੋਸੈਂਟ ਚਿਲਡਰਨ, ਜਿਹੜੇ ਇਨੋਸੈਂਟ ਲਵਿੰਗ ਚਿਲਡਰਨ, ਮੀਨਸ ਅੱਜ ਕੱਲ੍ਹ ਇੱਕ ਇੱਕ ਬੱਚਾ ਹੈ, ਇੱਕ ਇੱਕ ਦੋ ਦੋ ਬੱਚੇ ਨੇ। It's a very big tragedy for our ਇਲਾਕਾ ਸਮਾਣਾ ਸ਼ਹਿਰ ਲਾ ਲਓ, ਚਾਹੇ ਨੇੜੇ ਤੇੜੇ ਲਾ ਲਓ। ਪਰਮ ਪਿਤਾ ਪਰਮਾਤਮਾ ਇਸ ਤਰ੍ਹਾਂ ਦੀ ਛੋਟੇ ਬੱਚਿਆਂ ਨਾਲ ਇਸ ਤਰ੍ਹਾਂ ਦੀ ਟ੍ਰੈਜਡੀ ਤੇ ਐਕਸੀਡੈਂਟ ਹੋਣਾ, ਇਹ ਬਹੁਤ ਜ਼ਿਆਦਾ ਦੁਖਦਾਈ ਹੈ। ਤਾਂ ਮੈਂ ਆਪਣੇ ਵੱਲੋਂ ਟੀਚਰ ਹੋਣ ਦੇ ਨਾਤੇ ਜਾਂ ਸਕੂਲ ਕਮਿਊਨਿਟੀ ਜਾਂ ਟੀਚਰਸ, ਪੇਰੈਂਟਸ। ਮੇਰੀ ਲਾਈਫ ਕੀ ਫਸਟ ਇੰਨੀ ਬਿਗ ਜਿਹੜੀ ਹੈ ਅਨਬੀਅਰੇਬਲ ਜਿਹੜਾ ਟ੍ਰੈਜਿਕ ਲੋਸ ਹੋਇਆ ਹੈ, ਤਾਂ ਮੈਂ ਤਾਂ ਟੀਚਰ ਹੋਣ ਦੇ ਨਾਤੇ ਪੇਰੈਂਟਸ ਤੋਂ ਵੀ ਹੋ ਸਕਦਾ ਜ਼ਿਆਦਾ totally demoralized to felt that ਕਿ ਹੇ ਪਰਮਪਿਤਾ ਪਰਮਾਤਮਾ, ਇਤਨਾ ਮਾੜਾ ਭਾਣਾ, ਇੰਨੀ ਡਿਫਿਕਲਟ ਸਿਚੁਏਸ਼ਨ ਜਿਹੜੀ ਅਨਟੋਲਰੇਟੇਬਲ ਹੈ। ਤਾਂ ਇਸ ਕਰਕੇ ਮੈਂ ਅੱਜ ਇਸ ਕ੍ਰੀਮੇਸ਼ਨ ਗਰਾਊਂਡ 'ਚ ਕੀ ਐਕਸਪ੍ਰੈਸ ਕਰ ਸਕਦੇ ਹਾਂ, ਕਿਉਂਕਿ ਜੋ ਚੀਜ਼ ਜੋ ਚੀਜ਼ ਦਾ ਲੋਸ ਹੋ ਗਿਆ ਉਹ ਵਾਪਸ ਤਾਂ ਨਹੀਂ ਆ ਸਕਦੀ, ਬਟ ਲੇਕਿਨ ਇਹ ਜਿਹੜੀ ਟ੍ਰੈਫਿਕ ਨਿਊਸੈਂਸ ਹੈ ਜਾਂ ਰੂਲਸ ਰੈਗੂਲੇਸ਼ਨਸ ਹੈ, ਮੈਂ ਸਰਕਾਰ ਨੂੰ ਵੀ ਰਿਕੁਐਸਟ ਕਰੂੰਗਾ ਵੀ ਇਸ ਬਾਰੇ ਬਹੁਤ ਜ਼ਿਆਦਾ ਸਟ੍ਰਿਕਟ ਹੋਣ ਦੀ ਲੋੜ ਹੈ।
ਜਿਹੜਾ ਅੱਜ ਸੰਸਕਾਰ ਹੋ ਰਿਹਾ, ਕੱਲ੍ਹ ਜਿਹੜਾ ਹਾਦਸਾ ਹੋਇਆ, ਸਮਾਣੇ ਸ਼ਹਿਰ ਲਈ ਬਹੁਤ ਬਹੁਤ ਖਤਰਨਾਕ ਹਾਦਸਾ ਸੀ। ਪਰਮਾਤਮਾ ਇਹਨਾਂ ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਦੇਵੇ।
ਜਿਹੜਾ ਭਾਣਾ ਵਾਪਰਿਆ, ਇਹ ਸਾਰੇ ਸ਼ਹਿਰ ਦੇ ਨਹੀਂ, ਪੂਰੇ ਪੰਜਾਬ ਦੇ ਮੈਂ ਕਹਿੰਦਾ ਦਿਲਾਂ ਨੂੰ ਜਿਹੜੇ ਵਲੂੰਧਰੇ ਗਏ ਆ। ਤੇ ਪਹਿਲਾਂ ਤਾਂ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਐਫ I R registered ਕੀਤੀ ਹੈ ਤਿੰਨ ਸੌ ਪੰਜ ਬੀ ਐਨ ਐਸ 'ਚ, ਜਿਹੜੀ ਕਿ ਪੁਰਾਣੀ ਤਿੰਨ ਸੌ ਚਾਰ ਆਈ ਪੀ ਸੀ ਹੈ, ਕਲਪੇਬਲ ਹੋਮਿਸਾਈਡ। ਇਹ ਜਿਹੜਾ ਚਾਰਜ ਹੈ ਮਰਡਰ ਦੇ ਇਕੁਇਵਲੈਂਟ ਹੋ ਜਾਂਦਾ ਹੈ ਇਹ। ਤੇ ਇਸ 'ਚ ਅਸੀਂ ਤਿੰਨ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਜਿਹੜਾ ਮੇਨ ਡਰਾਈਵਰ ਆ ਭੁਪਿੰਦਰ ਸਿੰਘ, ਪਿੰਡ ਤਰੈਂ ਦਾ, ਥਾਣਾ ਪਸਿਆਣਾ ਦਾ, ਉਹਦੀ ਅਸੀਂ ਕੱਲ੍ਹ ਅਰੈਸਟ ਪਾ ਚੁੱਕੇ। ਇਹ ਅਸੀਂ ਸਿਵਲ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ, ਨਾਲ ਜਿਹੜੇ ਆਪਣੇ ਆਰ ਟੀ ਏ ਨੇ ਉਹਨਾਂ ਨਾਲ ਗੱਲ ਕਰਕੇ ਅਸੀਂ ਆਪਣੇ ਵੱਲੋਂ ਰਿਕੁਐਸਟ ਕਰਾਂਗੇ ਕਿ ਇਹਦੇ ਸੰਬੰਧ 'ਚ ਇੱਕ ਪਾਲਿਸੀ ਬਣਾਈ ਜਾਵੇ ਕਿ ਜਿਹੜੀ ਹੈਵੀ ਗੱਡੀਆਂ ਨੇ ਉਹ ਰਾਤ ਨੂੰ ਚੱਲਣ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.